ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦਾ ਵੱਡਾ ਐਕਸ਼ਨ। ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਐਕਸ਼ਨ ਅਕਸਰ ਹੀ ਤੁਸੀਂ ਦੇਖਿਆ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਘੱਟ, ਲੇਕਿਨ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਜ਼ਿਆਦਾ ਲੈਂਦੇ ਨਜ਼ਰ ਆਉਂਦੇ ਨੇ। ਲੇਕਿਨ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹ ਐਕਸ਼ਨ ਕੀ ਲਿਆ ਹੈ। ਪਹਿਲਾਂ ਕਿਰਪਾ ਕਰਕੇ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤੇ ਜਿਹੜੀ ਨਾਲ ਦੀ ਘੰਟੀ ਲੱਗੀ ਹੈ ਉਹਨੂੰ ਵੀ ਜਿਹੜਾ ਹੈ ਦਬਾ ਲਓ, ਕਿਉਂਕਿ ਜਦੋਂ ਵੀ ਸਾਡੀ ਕੋਈ ਨਵੀਂ ਪੋਸਟ ਪਵੇ ਜਾਂ ਫਿਰ ਨਵੀਂ ਨਿਊਜ਼ ਨਿਕਲ ਕੇ ਸਾਹਮਣੇ ਆਵੇ ਤਾਂ ਉਹ ਤੁਹਾਡੇ ਤੱਕ ਪਹੁੰਚ ਪਾਵੇ। Thank you. ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਨਵਾਂ ਐਕਸ਼ਨ ਲੈਣ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal, ਉਹ ਕੁਛ ਉਹਨਾਂ ਦੇ ਆਪਦੇ ਹੀ ਵਿਧਾਇਕ ਨੇ ਜਿਹੜੇ ਗੱਡੀਆਂ ਦਾ ਤੇਲ ਜਿਹੜਾ ਸੀਗਾ ਸਰਕਾਰੀ ਤੇਲ, ਉਹਨਾਂ ਤੇ ਮੁਫਤ ਸੈਰਾਂ ਕਰਦੇ ਰਹੇ, ਮੁਫਤ ਭੱਜੇ ਫਿਰੇ ਰਹੇ, ਮੁਫਤ ਸੈਰਾਂ ਕੀਤੀਆਂ ਗਈਆਂ, ਉਹਨਾਂ ਦਾ ਆਨੰਦ ਮਾਣਿਆ ਗਿਆ, ਲੇਕਿਨ 3.5 ਸਾਲਾਂ ਵਿੱਚ ਕੋਈ ਕੰਮ ਨਹੀਂ ਕੀਤਾ। ਕਿਹੜੇ ਵਿਧਾਇਕ ਨੇ ਉਹਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ। ਜਿੱਥੇ ਹੁਣ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ, ਲੇਕਿਨ ਉਹਨਾਂ ਵਿਧਾਇਕਾਂ ਵੱਲੋਂ ਡੱਕਾ ਵੀ ਨਹੀਂ ਤੋੜਿਆ ਗਿਆ, ਤਾਂ ਹੁਣ ਉਹਨਾਂ ਵਿਧਾਇਕਾਂ ਦੀ ਛੁੱਟੀ ਹੋਵੇਗੀ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਡਿਸੀਜਨ ਨਹੀਂ ਹੈਗਾ। ਹੋ ਸਕਦਾ ਕਿ ਉਹਨਾਂ ਦੋਵਾਂ ਨੇ ਗੱਲ ਕੀਤੀ ਹੋਵੇ, ਲੇਕਿਨ ਇਹ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਦਾ ਜਿਹੜਾ ਹੈ ਵੱਡਾ ਜਿਹੜੇ ਝਟਕਾ ਦੇਣ ਜਾ ਰਹੇ ਨੇ ਆਪਣੇ ਹੀ 35-36 ਵਿਧਾਇਕਾਂ ਨੂੰ, ਜਿਨ੍ਹਾਂ ਨੇ 3.5 ਸਾਲਾਂ ਵਿੱਚ ਸਿਰਫ ਮੁਫਤ ਦੀਆਂ ਰੋਟੀਆਂ ਹੀ ਖਾਧੀਆਂ ਨੇ ਜਾਂ ਫਿਰ ਕਹਿ ਲਈਏ ਜਿਹੜੇ ਨੇ ਸਰਕਾਰੀ ਪੈਸੇ ਉੱਤੇ ਆਨੰਦ ਹੀ ਮਾਣਿਆ ਹੈ। ਸੂਤਰਾਂ ਤੋਂ ਇੱਕ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ, ਤੁਹਾਨੂੰ ਦੱਸ ਦਿੰਦੇ ਕਿ ਪੂਰੀ ਖਬਰ ਕੀ ਹੈ। ਪੂਰੀ ਖਬਰ ਇਹ ਸਾਹਮਣੇ ਆ ਰਹੀ ਹੈ ਜੀ ਕਿ 2027 ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਕਰੀਬ ਸਾਢੇ ਜਿਹੜਾ ਸੌਰੀ ਕਰੀਬ 1.5 ਸਾਲ ਦਾ ਸਮਾਂ ਪਿਆ ਹੈ, ਪਰ ਸਿਆਸੀ ਪਾਰਟੀਆਂ ਨੇ ਸਰਗਰਮੀ ਵਧਾ ਦਿੱਤੀ ਹੈ। ਹੁਕਮਰਾਨ ਧਿਰ ਆਮ ਆਦਮੀ ਪਾਰਟੀ ਨੇ ਜਥੇਦਾਰ ਢਾਂਚੇ ਵਿੱਚ ਵੱਡਾ ਬਦਲਾਅ ਕੀਤਾ। ਪਾਰਟੀ ਦੀ ਮਹਿਲਾ ਵਿੰਗ, ਐਸਪੀ ਵਿੰਗ, ਵਪਾਰ ਵਿੰਗ ਸਣੇ ਵੱਖ-ਵੱਖ ਵਰਗਾਂ ਨਾਲ ਸੰਬੰਧ ਬੋਰਡ ਬਣਾ ਕੇ ਪਾਰਟੀਆਂ ਦੇ ਆਗੂਆਂ, ਵਲੰਟੀਅਰ ਨੂੰ ਐਡਜਸਟ ਕੀਤਾ ਗਿਆ ਹੈ ਤੇ ਵੱਧ ਤੋਂ ਵੱਧ ਆਗੂਆਂ ਨੂੰ ਅਹੁਦੇਦਾਰ ਤੇ ਜਿਹੜਾ ਹੈ ਖੁਸ਼ ਕੀਤਾ ਜਾ ਸਕੇ। ਤੇ ਤੁਹਾਨੂੰ ਅੱਗੇ ਵੀ ਦੱਸ ਦਿੰਦੇ ਹਾਂ ਕਿ ਸੂਤਰ ਦੱਸਦੇ ਨੇ ਕਿ ਪਾਰਟੀ ਦੇ ਅਕਾਲੀ ਚੋਣਾਂ ਦੇ ਮਜ਼ੇਦਾਰ ਹੇਠਲੇ ਪੱਧਰਾਂ ਦੇ ਵਿਧਾਇਕਾਂ ਦੇ ਪਾਰਟੀਆਂ ਦੇ ਹੋਰ ਆਗੂਆਂ ਬਾਰੇ ਫੀਡਬੈਕ ਪ੍ਰਾਪਤ ਕੀਤੀ।
ਦੱਸਿਆ ਜਾਂਦਾ ਹੈ ਕਿ 3 ਦਰਜਨ ਦੇ ਕਰੀਬ ਵਿਧਾਇਕ, ਜਿਨ੍ਹਾਂ ਵਿੱਚ ਕੁਝ ਮੰਤਰੀ ਵੀ ਸ਼ਾਮਿਲ ਹਨ, ਬਾਰੇ ਰਿਪੋਰਟ ਬਹੁਤ ਚੰਗੀ ਨਹੀਂ ਮਿਲੀ। ਹੇਠਲੇ ਪੱਧਰ ਤੇ ਲੋਕ ਨੇ ਵਲੰਟੀਅਰ ਉਹਨਾਂ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ। ਦਿਲਚਸਪ ਗੱਲ ਇਹ ਕਿ ਸਾਬਕਾ ਮੰਤਰੀ, ਜਿਸ ਨੂੰ ਪਾਰਟੀ ਹਾਈ ਕਮਾਂਡ ਨੇ ਮੰਤਰੀ ਮੰਡਲ ਵਿੱਚ ਬਾਹਰ ਦਾ ਰਸਤਾ ਦਿਖਾ ਦਿੱਤਾ ਸੀ, ਸਾਰੇ ਰਿਪੋਰਟਰ ਹਾਂ ਪੱਖੀ ਮਿਲੀ। ਸੂਤਰ ਦੱਸਦੇ ਹਨ ਕਿ ਜਿਹੜੇ ਵਿਧਾਇਕਾਂ ਦੀ ਰਿਪੋਰਟ ਮਾੜੀ ਮਿਲੀ ਹੈ, ਉਹਨਾਂ ਨੇ ਹਲਕਿਆਂ ਵਿੱਚ ਪਾਰਟੀਆਂ ਦੇ ਹੋਰ ਆਗੂਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ, ਜਦ ਕਿ ਕਈ ਹਲਕਿਆਂ ਵਿੱਚ ਪਿਛਲੇ ਦਿਨ ਦੌਰਾਨ ਨਵੇਂ ਹਲਕੇ ਇੰਚਾਰਜ ਵੀ ਲਗਾ ਦਿੱਤੇ ਨੇ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਭਵਿੱਖ 'ਚ ਉਹਨਾਂ ਨੂੰ ਟਿਕਟ ਮਿਲੇਗੀ ਜਾਂ ਨਹੀਂ, ਲੇਕਿਨ ਕਿਸੇ ਹੋਰ ਜਿੱਤਣ ਵਾਲੇ ਆਗੂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਜਾਵੇਗਾ। ਇਹ ਜਿਹੜੀ ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਹਾਰ ਤੋਂ ਬਾਅਦ ਪਾਰਟੀ ਪੰਜਾਬ ਵਿੱਚ 2027 ਦੀਆਂ ਹੋਣ ਵਾਲੀਆਂ ਹੋਰ ਹਾਲਤਾਂ ਵਿੱਚ ਜਿੱਤਣਯੋਗ ਚਾਹੁੰਦੀ ਹੈ। ਇਹ ਕਾਰਨ ਹੈ ਕਿ ਪਾਰਟੀ ਦੇ ਕਨਵੀਨਰ ਅਰਵਿੰਦ kejriwal, ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਸੂਬੇ ਵਿੱਚ ਵੱਖ-ਵੱਖ ਸਮਾਗਮਾਂ ਦੀ ਸਰਗਰਮੀ ਨਾਲ ਹਿੱਸਾ ਲੈ ਰਹੇ ਨੇ ਤੇ ਲੋਕਾਂ ਨੂੰ ਲਾਮਬੰਦ ਕਰਨ ਲੱਗੇ ਹੋਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜਿੱਥੇ ਹੁਣ ਇਹ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਜਿਨ੍ਹਾਂ ਨੇ 1.5 ਸਾਲ ਤੋਂ, ਸੌਰੀ, 3.5 ਸਾਲ ਤੋਂ ਕੁਛ ਨਹੀਂ ਕੀਤਾ, ਜਿੱਥੇ 1.5 ਸਾਲ ਵਿਧਾਨ ਸਭਾ ਦੀਆਂ ਵੋਟਾਂ ਦੇ ਵਿੱਚ ਰਹਿ ਗਿਆ ਹੈ, ਤਾਂ ਹੁਣ ਜਿਹੜੇ ਕਈ ਵਲੰਟੀਅਰ ਆਗੂ ਜਾਂ ਉਹਨਾਂ ਵਿੱਚ ਕਈ ਮੰਤਰੀਆਂ ਦੇ ਨਾਂ ਵੀ ਸਾਹਮਣੇ ਆ ਰਹੇ ਨੇ ਤੇ ਉਹਨਾਂ ਦੀ ਹੁਣ ਛੁੱਟੀ ਹੋਵੇਗੀ ਆਮ ਆਦਮੀ ਪਾਰਟੀ ਵਿੱਚੋਂ ਤੇ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਟਿਕਟਾਂ ਨਹੀਂ ਦਿੱਤੀਆਂ ਜਾਣਗੀਆਂ, ਕਿਉਂਕਿ ਜਿਹੜੇ ਲੈਵਲ ਤੇ ਚੈੱਕ ਕਰਾਈ ਜਾ ਰਹੀਆਂ ਨੇ ਰਿਪੋਰਟਾਂ ਅਰਵਿੰਦ kejriwal ਵੱਲੋਂ, ਤਾਂ ਉਹਦੇ ਵਿੱਚ ਕਈ ਵਿਧਾਇਕਾਂ ਮੰਤਰੀਆਂ ਦਾ ਨਾਮ ਕੋਈ ਚੰਗਾ ਨਿਕਲ ਕੇ ਸਾਹਮਣੇ ਸਾਬਤ ਨਹੀਂ ਹੋਇਆ। ਤਾਂ ਹੁਣ ਉਹਨਾਂ ਨੂੰ ਮੁਫਤ ਦੀਆਂ ਰੋਟੀਆਂ, ਮੁਫਤ ਦੀਆਂ ਗੱਡੀਆਂ ਨਹੀਂ ਮਿਲਣਗੀਆਂ। ਧੰਨਵਾਦ।